ਦੋਸਤੋ, ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਤਾਂ ਕੁਝ ਡਾਕਟਰ ਸਾਹਿਬਾਨ ਨੇ ਜਿਹੜੇ ਆਪਣਾ ਬਰਥਡੇ ਮਨਾਉਂਦੇ ਪਏ ਨੇ ਇੱਥੇ। ਤਾਂ ਵਧੀਆ ਗੱਲ ਹੈ, ਕਿਉਂਕਿ ਡਾਕਟਰ ਸਾਹਿਬਾਨ ਜਿਹੜੇ ਨੇ ਉਹਨਾਂ ਵਾਸਤੇ ਵੀ ਇੱਕ ਚੰਗੀ ਗੱਲ ਹੈ, ਵਧੀਆ ਗੱਲ ਹੈ, ਕਿਉਂਕਿ ਉਹ ਵੀ ਆਪਣਾ ਜਿਹੜਾ ਕੰਮ ਹੈ ਬਖੂਬ ਤਰੀਕੇ ਦੇ ਨਾਲ ਨਿਭਾਉਂਦੇ ਨੇ, ਤਾਂ ਜੋ ਲੋਕਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਏ, ਪਰ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਵਧੀਆ ਕੱਢਣ ਦਾ ਹੱਕ ਹੈਗਾ। ਤਾਂ ਫਿਲਹਾਲ ਦੇਖ ਸਕਦੇ ਹੋ ਕਿ ਤਮਾਮ ਡਾਕਟਰ ਸਾਹਿਬਾਨ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਬੈਠੇ ਨੇ ਤੇ ਖੁਸ਼ੀ ਦੀ ਗੱਲ ਹੈ ਕਿ ਬਰਥਡੇ ਮਨਾਇਆ ਜਾ ਰਿਹਾ, ਕੇਕ ਕੱਟੇ ਜਾ ਰਹੇ ਨੇ, ਪਾਰਟੀ ਚੱਲਦੀ ਪਈ ਹੈ। ਗੱਲਬਾਤ ਅਸੀਂ ਜ਼ਰੂਰ ਸਾਂਝੀ ਕਰਾਂਗੇ। ਜਿਹੜੇ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਫਿਲਹਾਲ ਇੱਕ ਖਾਸ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਅੰਮ੍ਰਿਤਸਰ ਦੀ ਤਸਵੀਰ, ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਲੱਗਾ ਜੀ ਅੱਜ ਪਾਰਟੀ ਚੱਲਦੀ ਪਈ ਹੈ?
ਬਹੁਤ ਹੀ ਵਧੀਆ ਲੱਗਾ ਜੀ। ਗੁਰਮੀਤ।
ਕੀ ਕੀ ਨਾਮ ਤੁਹਾਡਾ?
ਰਾਜ ਕੌਰ, ਮੇਟਰਨ ਰਾਜ ਕੌਰ। ਮੈਂ ਫਸਟ ਜਨਵਰੀ ਨੂੰ ਜੁਆਇਨ ਹੀ ਕੀਤਾ ਅਜੇ ਤੇ।
ਜੁਆਇਨ ਕੀਤਾ।
ਹਾਂਜੀ। ਤੇ ਅੱਜ ਗੁਰਮੀਤ ਸੁਪਰਡੈਂਟ, ਗੁਰੂ ਜੀ ਕਹਿੰਦੇ ਆ ਵੈਸੇ ਉਹਨਾਂ ਨੂੰ, ਉਹਨਾਂ ਦਾ ਬਰਥਡੇ।
ਅੱਛਾ, ਕਿਹਦਾ ਸੀ ਬਰਥਡੇ? ਉਹਨਾਂ ਦਾ ਬਰਥਡੇ ਆ।
ਪ੍ਰਮਾਤਮਾ ਲੰਬੀਆਂ ਉਮਰਾਂ ਕਰੇ।
ਕਿੰਨਾ ਟਾਈਮ ਹੋਇਆ ਜੀ?
ਮੈਂ- ਮੈਨੂੰ ਤੇ ਮਹੀਨਾ ਹੋਇਆ ਇੱਥੇ ਆਈ।
ਮੈਂ ਟਾਈਮ ਕਿੰਨਾ ਆਇਆ ਹੁਣ?
ਟਾਈਮ ਚਾਰ ਵੱਜ ਗਏ, ਚਾਰ।
ਤਾਂ ਬਿਲਕੁਲ ਵਧੀਆ ਗੱਲ ਹੈ। ਹੋਰ ਵੀ ਡਾਕਟਰ ਸਾਹਿਬਾਨ ਇੱਥੇ ਮੌਜੂਦ ਨੇ, ਗੱਲਬਾਤ ਅਸੀਂ ਸਾਰਿਆਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਗੁਰਮੀਤ ਜੀ, ਤੁਹਾਡਾ ਬਰਥਡੇ ਆ?
ਹਾਂ, ਮੇਰਾ ਵੀ ਸੀ।
ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ।
ਅੱਛਾ ਸਰ, ਸਮਾਂ ਕੀ ਹੈ, ਤਰੀਕ ਕਿੰਨੀ ਹੈ ਤੇ ਟਾਈਮ ਕਿੰਨਾ ਵਾ ਜੀ?
ਚਾਰ ਵਜੇ ਹੈ ਜੀ।
ਹਾਂਜੀ।
ਤੇ ਅੱਜ ਚਾਰ ਤਰੀਕ ਹੈ ਤੇ ਚਾਰ ਵਜੇ।
ਜੀ। ਤੇ ਕਿਹੜੀ ਜਗ੍ਹਾ ਤੇ ਆਪਾਂ ਬਰਥਡੇ ਮਨਾ ਰਹੇ ਹਾਂ?
ਇਹ ਬਰਥਡੇ ਨਹੀਂ ਮਨਾਇਆ ਜਾ ਰਿਹਾ ਸੀ ਬੇਸਿਕਲੀ।
ਹੁਣੇ ਕਿਹਾ ਬਰਥਡੇ ਜੀ, ਹੁਣੇ ਕਹਿੰਦੇ ਬਰਥਡੇ।
ਹਾਂਜੀ, ਨਹੀਂ, ਬਰਥਡੇ ਨਹੀਂ, ਬਰਥਡੇ ਤੇ ਦੇਖੋ ਓਕੇਜਨ ਕਰਤੀ ਤੁਸੀਂ ਮੈਨੂੰ ਕਿਹਾ ਜੀ ਹਾਂ ਜੀ ਬਰਥਡੇ, ਮੈਂ ਤਾਂ ਕਰਕੇ ਕਹਿ ਰਿਹਾ। ਬੇਸਿਕਲੀ ਇਹ ਕੀ ਹੈਗਾ ਕਿ ਅਸੀਂ ਆਪਣੀ ਐਸੋਸੀਏਸ਼ਨ ਦਾ ਕੈਲੰਡਰ ਲਾਂਚ ਕੀਤਾ ਸੀ ਤੇ ਜਦੋਂ ਹਸਪੀਟਲ ਬੰਦ ਹੋ ਜਾਂਦਾ ਤੇ ਉਸ ਤੋਂ ਬਾਅਦ ਅਸੀਂ ਰੱਖਿਆ ਵੀ ਖਾਣਾ ਖੁਣਾ ਜਿਹੜਾ ਵੀ ਜੋ ਵੀ ਹੈਗਾ, ਚਾਹ ਪਾਣੀ ਦਾ ਪ੍ਰੋਗਰਾਮ, ਉਹ ਖਾ ਪੀ ਕੇ ਤੇ ਜਾਇਓ ਜੀ। ਠੀਕ ਹੈ ਗੱਲ। ਕਾਫੀ ਸਟਾਫ ਜਿਹੜਾ ਸੀ ਹਸਪੀਟਲ ਦੇ ਬੰਦ ਹੋਣ ਤੋਂ ਬਾਅਦ ਉਹ ਜਾ ਚੁੱਕਾ ਹੈ ਤੇ ਜਿਹੜੇ ਟੋਟਲ ਕੋਈ ਪੰਦਰਾਂ ਵੀਹ ਜਣੇ ਇੱਥੇ ਹੈਗੇ ਸੀ, ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਕਿਹਾ ਜੀ ਚਾਹ ਕਾਫੀ ਜੋ ਅਰੇਂਜਮੈਂਟ ਹੈਗਾ ਉਹ ਤੁਸੀਂ ਖਾ ਲਓ, ਤੇ ਉਹ ਖਾ ਕੇ ਤੇ ਉਹ ਜਾ ਰਹੇ ਜੀ।
ਅੱਛਾ, ਡਿਊਟੀ ਸਰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈਗੀ?
ਡਿਊਟੀ ਨੌਂ ਤੋਂ ਤਿੰਨ ਹੁੰਦੀ ਹੈ ਜੀ।
ਨੌ ਤੋਂ ਤਿੰਨ। ਉਸ ਤੋਂ ਬਾਅਦ ਆਪਾਂ ਵੈਸੇ ਸਿਵਲ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਦਾ ਪ੍ਰੋਗਰਾਮ ਚੱਲ ਸਕਦਾ ਵੈਸੇ?
ਨਹੀਂ, ਜੇ ਤੇ ਵੇਖੋ ਜੀ ਕੋਈ ਮਤਲਬ ਕਿ ਅਹ, ਮਾੜਾ ਕੰਮ ਨਹੀਂ, ਘਰ ਨਹੀਂ, ਠੀਕ ਹੈ, ਘਰ ਘਰ ਵੀ ਹੁੰਦੇ ਨੇ, ਘਰ ਵੀ ਹੁੰਦੇ ਨੇ, ਪਰ ਅਸੀਂ ਇੱਥੇ ਕੀ ਨਹੀਂ, ਜਾਇਜ਼ ਜਿਹੜਾ ਉਹ ਇਹ ਹੈ ਕਿ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਜਦੋਂ ਅਸੀਂ ਕੈਲੰਡਰ ਲਾਂਚ ਕਰ ਰਹੇ ਹਾਂ ਆਪਣੀ ਐਸੋਸੀਏਸ਼ਨ ਦਾ, ਠੀਕ ਹੈ ਜੀ, ਜਿਹੜੇ ਸਾਡੇ ਐਸੋਸੀਏਸ਼ਨ ਦੇ ਮੈਂਬਰ ਨੇ ਸਾਰੇ, ਉਹ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ ਉਹ ਉੱਥੇ ਆਉਣਗੇ, ਠੀਕ ਹੈ ਜੀ, ਤੇ ਉਹ ਆ ਕੇ ਤਾਂ ਹੁਣ ਸਾਡਾ ਤਾਂ ਫਰਜ਼ ਬਣੇਗਾ ਨਾ।
ਸਾਰੇ ਸਰਕਾਰੀ ਮੁਲਾਜ਼ਮ ਹੈ, ਇਹ ਕੰਮ ਤੇ ਘਰ ਹੋਣੀ ਚਾਹੀਦੀ। ਜਾਇਜ਼ ਹੈ ਤੁਹਾਡੇ ਹਿਸਾਬ ਨਾਲ? ਜਾਇਜ਼ ਹੈ? ਧੰਨਵਾਦ, ਧੰਨਵਾਦ ਹੈ ਤੁਹਾਡਾ। ਚਲੋ, ਅ, ਹੋਰ ਵੀ ਡਾਕਟਰ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਰਿਆਂ ਦੇ ਨਾਲ ਕਰਦੇ ਹਾਂ। ਅ, ਸਾਡੇ ਰਕੇਸ਼ ਜੀ ਮੌਜੂਦ ਨੇ। ਸਰ, ਕੀ ਹਾਲ ਚਾਲ, ਠੀਕ ਹੋ ਸਰ? ਵਧੀਆ ਹੋ ਸਰ? ਕੀ ਨਾਮ ਤੁਹਾਡਾ ਜੀ?
ਪਹਿਲੇ ਆਪਣੇ ਬਾਰੇ ਸਰ ਜਾਣਕਾਰੀ ਦਿਓ।
ਪਾਰਟੀ ਕੋਈ ਨਹੀਂ ਚੱਲਦੀ। ਮੈਂ ਜੀ Rakesh Sharma, Chairman, Employees Welfare Association, Health Department, Punjab.
ਤਾਂ ਕੀ ਕਹਿਣਾ ਚਾਹੁੰਦੇ, ਅੱਜ ਕੀ ਪਾਰਟੀ ਚੱਲ ਰਹੀ ਹੈ?
ਨਹੀਂ, ਪਾਰਟੀ ਕੋਈ ਨਹੀਂ, ਸਾਡੀ ਮੀਟਿੰਗ ਹੀ ਮੰਥਲੀ ਮੀਟਿੰਗ ਹੁੰਦੀ ਆ ਯੂਨੀਅਨ ਦੀ, ਉਹ ਮਨਾਈ ਜਾ ਰਹੀ ਸੀ।
ਤਾਂ ਕਿਸ ਤਰ੍ਹਾਂ ਦੀ ਪਾਰਟੀ ਹਰ ਸਾਲ ਮਨਾਈ ਜਾਂਦੀ
ਪਾਰਟੀ ਨਹੀਂ ਹਰ ਸਾਲ ਮਨਾਈ ਜਾਂਦੀ, ਮੀਟਿੰਗ ਹੀ ਮੀਟਿੰਗ ਮੀਟਿੰਗ ਕੀਤੀ ਜਾਂਦੀ ਹਰ ਮਹੀਨੇ।
ਹੈ? ਆ ਤੇ ਅੱਛਾ, ਸਿਵਲ ਹਸਪਤਾਲ ਦੇ ਵਿੱਚ ਜਾਇਜ਼ ਹੈਗੀ ਹੈ ਪਾਰਟੀ?
ਬਿਲਕੁਲ ਬਿਲਕੁਲ, ਮੀਟਿੰਗ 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 ਮੀਟਿੰਗ।
ਜਨਮ ਦਿਨ ਵੀ ਕਹਿੰਦੇ ਵੀ ਮਨਾਈ ਜਾ ਰਹੀ ਹੈ।
ਜੇ ਮੀਟਿੰਗ ਦੇ ਵਿੱਚ ਕਿਸੇ ਦਾ ਪ੍ਰਧਾਨ ਦਾ ਜਨਮ ਦਿਨ ਆ ਤੇ ਕੇਕ ਕੱਟਿਆ ਤੇ ਕੋਈ ਵਧੀਆ ਗੱਲ ਆ।
ਕੇਕ ਕੇਕ ਕੱਟਿਆ ਨਾ?
ਕੇਕ ਕੱਟਿਆ।
ਸਰ ਕਹਿੰਦੇ ਮੈਂ ਨਹੀਂ, ਫਿਰ ਖੋਲ ਕੇ ਦੱਸੋ ਨਾ ਕੇਕ ਕੱਟਿਆ ਜਨਮ ਦਿਨ ਦਾ?
ਨਹੀਂ ਨਹੀਂ, ਕੇਕ ਅਸੀਂ ਕਦੋਂ ਕਹਿੰਦੇ ਨਹੀਂ ਕੱਟਿਆ, ਕੇਕ ਕੱਟਿਆ ਸਾਡੇ ਪ੍ਰਧਾਨ ਦਾ।
ਤਾਂ ਬਿਲਕੁਲ ਜਨਮ ਦਿਨ ਦਾ ਕੇਕ ਕੱਟਿਆ ਜੀ।
ਤੇ ਜੇ ਸਰ ਮੀਟਿੰਗ ਚੱਲ ਰਹੀ ਹੈ ਤੇ ਫਿਰ ਸਾਰੇ ਡਾਕਟਰ ਉੱਠ ਕੇ ਕਿਉਂ ਚਲ ਗਏ ਨੇ ਜੀ ਮੀਡੀਆ ਨੂੰ ਵੇਖ ਕੇ?
ਸਰ ਆ ਵੇਖ ਕੇ ਵਿਖਾਓ ਜਰਾ ਇੱਕ ਵਾਰ, ਕੁਰਸੀਆਂ ਦਿਖਾਓ।
ਇਹ ਪਤਾ ਨਹੀਂ ਕਿਉਂ ਚੱਲ ਗਏ ਤੇ ਉਹਨਾਂ ਨੂੰ ਪੁੱਛੋ ਜਿਹੜੇ ਉੱਠ ਕੇ ਚੱਲ ਗਏ ਆ।
ਬਿਲਕੁਲ, ਡਾਕਟਰ ਸਾਹਿਬ ਤੇ ਅਟੈਰ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ, ਪਾਰਟੀ ਪਾਰਟੀ ਤੇ ਆਏ, ਆਪਣੇ ਬਾਰੇ ਦੱਸੋ, ਪਹਿਲੇ ਜਾਣਕਾਰੀ ਦਿਓ
ਮੈਂ ਰਜਿੰਦਰਪਾਲ ਸਿੰਘ, ਮੇਰਾ ਅਸਿਸਟੈਂਟ ਕਮਿਸ਼ਨਰ ਫੂਡ ਹੈ। ਸਾਡੀ EMPLOYEE welfare association ਤੇ ਮੈਂ ਉਸ ਐਸੋਸੀਏਸ਼ਨ 'ਚ ਵਾਈਸ ਪ੍ਰੈਜ਼ੀਡੈਂਟ ਹਾਂ।
ਜੀ।
ਅੱਜ ਇਹਨਾਂ ਨੇ ਕੈਲੰਡਰ ਲਾਂਚ ਕਰਨਾ ਸੀ ਦੋ ਹਜ਼ਾਰ ਪੱਚੀ ਦਾ ਤੇ ਇਨਵੀਟੇਸ਼ਨ ਦਿੱਤੀ ਸੀ ਤੇ ਮੈਂ ਇੱਥੇ ਆਇਆ ਸੀ।
ਹੂੰ ਜਨਮ ਦਿਨ ਵੀ ਹੈਗਾ ਨਾਲ?
ਹਾਂਜੀ।
ਜਨਮ ਦਿਨ ਵੀ ਹੈਗਾ ਕਿਸੇ ਦਾ?
ਚਲੋ, ਜਨਮ ਦਿਨ ਤਾਂ ਜਿਹਦਾ ਜਿਹਦਾ ਆਉਂਦਾ ਉਹ ਕੇਕ ਤਾਂ ਉਹਦਾ ਕੱਟਣਾ ਹੀ ਹੈ ਜੀ।
ਮਨਾਇਆ ਜਨਮ ਦਿਨ ਕਿ ਨਹੀਂ?
ਫਿਰ ਜਿਹੜਾ ਉਹ ਵਿੱਚ ਕੈਲੰਡਰ ਲਾਂਚ ਕੀਤਾ ਤੇ ਉਦੋਂ ਜਦੋਂ ਜਿਹਦਾ ਜਨਮ ਦਿਨ ਸੀ, ਉਹਦਾ ਕੇਕ ਵੀ ਕੱਟ ਦਿੱਤਾ ਨਾਲ।
ਜਨਮ ਦਿਨ ਹੈਗਾ ਕਿ ਨਹੀਂ ਸਰ? ਉਹਦਾ ਕੇਕ ਵੀ ਕੱਟ।
ਜੀ ਜੀ।
ਸਰ, ਤੁਸੀਂ ਉੱਚੇ ਪਦਵੀ ਤੇ ਹੈਗੇ, ਲੱਗਦਾ ਕਿ ਸਿਵਲ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਦੀਆਂ ਪਾਰਟੀਆਂ ਹੋਣੀਆਂ ਚਾਹੀਦੀਆਂ? ਜੇ ਯੈਸ ਕਿ ਨੋ, ਬਸ ਦੋ ਲਫ਼ਜ਼ਾਂ 'ਚ
ਨਹੀਂ ਚਲੋ, ਨਹੀਂ ਪਤਾ ਕਿ ਜਦੋਂ ਦੇਖੋ ਉਹਨਾਂ ਨੇ ਵਰਕਿੰਗ ਆਵਰਸ 'ਚ ਨਹੀਂ ਕੀਤਾ ਕੁਝ ਵੀ।
ਹੋਣੀ ਚਾਹੀਦੀ ਜਾਇਜ਼ ਹੈ।
ਵਰਕਿੰਗ ਆਵਰ 'ਚ ਨਹੀਂ ਕੁਝ ਵੀ ਕੀਤਾ, ਨੌ ਤੋਂ ਤਿੰਨ ਜਦੋਂ
ਪਰ ਸਰ, ਸਿਵਲ
ਪਰ ਸਰ, ਤਿਆਰੀਆਂ
ਸੀਗਾ।
ਹਸਪਤਾਲ ਹੈ, ਇਹ ਸਰਕਾਰੀ ਪ੍ਰਾਪਰਟੀ ਹੈ, ਸਰਕਾਰੀ ਡੀਜੇ ਸਵੇਰ ਦਾ ਲੱਗਾ
ਤਾਂ ਸਵੇਰ ਤੋਂ ਹੀ ਚੱਲ ਰਹੀਆਂ ਨੇ ਜੀ ਇਹ।
ਸੌਰੀ, ਨਹੀਂ ਤਿਆਰ ਡੀਜੇ ਕਿੱਥੇ ਲੱਗਾ ਜੀ?
ਹੈ ਸਰ। ਉਹ ਪੁੱਟ ਦਿੱਤਾ, ਉਹਦੇ ਸ਼ੋਰ ਸੀ, ਉਹ ਸਪੀਕਰ ਸਪੂਕਰ ਸਭ ਲੱਗੇ ਨੇ।
ਨਹੀਂ, ਡੀਜੇ ਡੂਜੇ ਤਾਂ ਕੋਈ ਨਹੀਂ ਹੈ, ਬਸ ਇੱਕ ਸਿੰਪਲ ਇੱਕ ਪਕੌੜਾ ਹੈ ਤੇ ਆ ਕੀ ਕਹਿੰਦੇ ਕਚੋਰੀ, ਹੋਰ ਤਾਂ ਕੁਝ ਨਹੀਂ ਹੈ।
ਇੱਕ ਪਕੌੜਾ ਪਕੌੜੀ ਕਚੋਰੀ ਜਾਇਜ਼ ਹੀ ਹੈ, ਜਾਇਜ਼ ਹੀ ਹੈ।
ਕਚੋਰੀ ਹੈ। ਨਹੀਂ ਚਲੋ, ਉਹ ਤਾਂ ਦੇਖੋ ਆਪਾਂ।
ਚਲੋ ਕੋਈ ਗੱਲ ਨਹੀਂ। ਤਾਂ ਬਿਲਕੁਲ ਆਓ ਇੱਕ ਵਾਰ ਬਾਕੀ ਡਾਕਟਰ ਸਾਹਿਬਾਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਸਾਂਝੀ ਕਰਦੇ ਹਾਂ ਜਿਹੜੇ ਇੱਥੇ ਮੌਜੂਦ ਨੇ। ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਨੇ ਉਹ ਵੀ ਅਸੀਂ ਸਾਂਝੀਆਂ ਜ਼ਰੂਰ ਕਰਦੇ ਹਾਂ। ਫਿਲਹਾਲ ਦੀ ਘੜੀ ਤਮਾਮ ਡਾਕਟਰ ਸਾਹਿਬਾਨ ਇੱਥੇ ਮੌਜੂਦ ਨੇ। ਕੇਕ ਦੀਆਂ ਪਾਰਟੀਆਂ ਜਿਹੜੀਆਂ, ਇੱਕ ਵਾਰ ਇੱਧਰ ਦਿਖਾ ਦਿਓ ਇੱਕ ਵਾਰ। ਆ ਇਹ ਪਾਰਟੀਆਂ ਚੱਲਦੀਆਂ ਪਈਆਂ ਨੇ ਤੇ ਤਿਆਰੀਆਂ ਪੂਰੀਆਂ ਨੇ ਤੇ ਕਹਿੰਦੇ ਇੱਕ ਕਚੋਰੀ ਹੈ ਤੇ ਬਸ ਇੱਕ ਪਕੌੜਾ ਹੀ ਹੈ, ਹੋਰ ਕੁਝ ਨਹੀਂ ਹੈ, ਬਾਕੀ ਸਭ ਕੁਝ ਠੀਕ ਹੈ। ਫਿਲਹਾਲ ਇਹ ਤਸਵੀਰ ਹੈ ਸਿਵਲ ਹਸਪਤਾਲ ਦੇ ਵਿੱਚ ਹਰ ਇੱਕ ਡਾਕਟਰ ਨੂੰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਜਿਹੜੇ ਮਰੀਜ਼ ਇੱਥੇ ਪਹੁੰਚਦੇ ਉਹਨਾਂ ਦੀ ਰੱਖਿਆ ਵਾਸਤੇ ਹਰ ਕੋਈ ਪਹੁੰਚਦਾ, ਉਹਨਾਂ ਦੀ ਤਕਲੀਫ ਕੋਈ ਹੁੰਦੀ ਪਹੁੰਚਦਾ, ਜਾਇਜ਼ ਗੱਲ ਹੈ, ਅਸੀਂ ਵੀ ਉਹਨਾਂ ਦੀ ਸੇਵਾ ਵਿੱਚ ਮੌਜੂਦ ਹੈ। ਪਰ ਵੱਡੀ ਗੱਲ ਹੈ ਕਿ ਇਸ ਵੇਲੇ ਮੀਡੀਆ ਵੇਖ ਕੇ ਹੁਣ ਸਾਰੇ ਡਾਕਟਰ ਰਫੂ ਚੱਕਰ ਕਿਉਂ ਹੋਣ ਡੇ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਆਪਾਂ ਤੁਹਾਡੀ ਹੱਕ ਵਾਸਤੇ ਆਏ ਕਿ ਵਧੀਆ ਇੱਕ ਕੰਮ ਕਰਦੇ ਪਏ ਆ, ਪਰ ਸਾਰੇ ਜਣੇ ਨਿਕਲਣਾ ਸ਼ੁਰੂ ਹੋ ਗਏ। ਚਲੋ ਕੋਈ ਗੱਲ ਨਹੀਂ, ਫਿਲਹਾਲ ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਹ ਤਸਵੀਰ ਚੈੱਕ ਕਰੋ, ਸਿਵਲ ਹਸਪਤਾਲ ਜਿਹੜਾ ਸਰਕਾਰੀ ਹਸਪਤਾਲ ਦੇ ਆ, ਉਹਦੇ ਵਿੱਚ ਪਾਰਟੀਆਂ ਕੀਤੀਆਂ ਜਾ ਰਹੀਆਂ। ਕੈਲੰਡਰ ਦੀ ਪਾਰਟੀ ਕਹਿੰਦੇ ਪਏ ਤੇ ਇੱਕ ਜਨਮ ਦਿਨ ਦੀ ਪਾਰਟੀ। ਹੁਣ ਸਰਕਾਰ ਤੈਅ ਕਰੇ ਕਿ ਇਹ ਜਾਇਜ਼ ਹੈ ਜਾਂ ਫਿਰ ਨਾਜਾਇਜ਼। ਆਓ ਇੱਕ ਵਾਰ ਬਾਹਰ ਤੁਹਾਨੂੰ ਦਿਖਾਉਂਦੇ ਹਾਂ ਮਰੀਜ਼ਾਂ ਦਾ ਕੀ ਹਾਲ ਆ ਹੁਣ। ਤਾਂ ਇੱਕ ਵਾਰ ਤਸਵੀਰ ਇਹ ਜਿਹੜੀ ਸ਼ਰਮਿੰਦਾ ਜ਼ਰੂਰ ਕਰਦੀ ਹੈ, ਪਰ ਫਿਰ ਵੀ ਚੰਗੀ ਗੱਲ ਹੈ, ਜਨਮ ਦਿਨ ਮਨਾਉਣੇ ਚਾਹੀਦੇ ਆ। ਇੱਕ ਵਾਰ ਸਹੀ ਤਰੀਕੇ ਦੇਖ ਲਓ ਕਿ ਇਹ ਸਿਵਲ ਹਸਪਤਾਲ ਹੈ, ਇਹ ਸਿਵਲ ਹਸਪਤਾਲ ਦੇ ਵਿੱਚ ਅਸੀਂ ਮੌਜੂਦ ਹੈ ਜਿੱਥੇ ਡਾਕਟਰ ਮਰੀਜ਼ ਸਾਰੇ ਆ ਜਾਂਦੇ ਪਏ ਨੇ।
ਪਾਰਟੀ ਕਰ ਲਈ ਹੈ? ਪਾਰਟੀ ਹੋ ਗਈ?
ਹਾਂਜੀ, ਹੋ ਗਈ ਹੈ ਜੀ।
ਤੁਸੀਂ ਕੀ ਨਾਮ ਕੀ ਨਾਮ ਤੁਹਾਡਾ ਜੀ?
ਕਿੰਨਾ ਦੀ ਪਾਰਟੀ ਚੱਲ ਰਹੀ ਹੈ ਜੀ ਇਹ?
ਮੈਂ ਨਹੀਂ ਗੱਲ
ਮੈਡਮ, ਕਿੰਨਾ ਦੀ ਪਾਰਟੀ ਚੱਲ ਰਹੀ ਹੈ?
ਕਿਹਨਾਂ ਦੀ ਪਾਰਟੀ ਸੀ?
ਸਰਦੀ ਆ।
ਸਰ ਕਿਹੜੇ?
ਸਰ ਅਸੀਂ ਸਟਾਫ 'ਚ ਇੱਥੇ
ਹਾਂਜੀ।
ਕੀ ਨਾਂ ਤੁਹਾਡੇ ਸਰ ਦਾ?
ਕੀ ਕੰਮ ਕਰਦੇ ਭੈਣ ਜੀ? ਭੈਣ ਜੀ, ਕੋਈ ਗੱਲ ਨਹੀਂ, ਭੈਣ ਜੀ, ਕੋਈ ਗੱਲ ਨਹੀਂ।
ਹਾਂ,
ਕੀ ਕੀ ਨਾਮ ਕੀ ਤੁਹਾਡਾ?
ਸਰ ਦਾ ਕੀ ਨਾਮ ਹੈ ਜਿਨ੍ਹਾਂ ਦੀ ਪਾਰਟੀ ਚੱਲ ਰਹੀ ਹੈ?
ਮੈਨੂੰ ਗੁਰਮੀਤ ਸਿੰਘ ਸਰ ਦਾ।
ਉਹਨਾਂ ਦਾ ਜਨਮ ਦਿਨ ਸੀ।
ਹਾਂਜੀ, ਬਸ।
ਤਾਂ ਬਿਲਕੁਲ
ਕਿੰਨੇ ਸਮੇਂ ਤੋਂ ਚੱਲ ਰਹੀ ਹੈ ਜੀ?
ਆ ਇੱਕ ਵਾਰ ਇੱਧਰ ਦੇਖ ਲਓ, ਮਰੀਜ਼ ਪਰੇਸ਼ਾਨ ਤੇ ਡਾਕਟਰ ਪਾਰਟੀਆਂ ਮਨਾ ਰਹੇ ਨੇ। ਇਹ ਕਿਤੇ ਨਾ ਕਿਤੇ ਤਸਵੀਰ ਜਿਹੜੀ ਹੈ ਦੱਸਦੀ ਜ਼ਰੂਰ ਹੈ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਆ ਸਾਰੇ ਡਾਕਟਰ ਜਿਹੜੇ ਸਾਹਿਬਾਨ ਉਹ ਜਾਂਦੇ ਹੋਏ ਨਜ਼ਰ ਆਉਂਦੇ ਆ, ਜਿੱਦਾਂ ਹੀ ਸਾਡੀਆਂ ਟੀਮਾਂ ਪਹੁੰਚਦੀਆਂ ਤੇ ਉਸ ਤੋਂ ਬਾਅਦ ਸਾਰੇ ਉਹ ਟੇਬਲ ਖਾਲੀ ਕਰ ਦਿੰਦੇ ਨੇ, ਖਾਲੀ ਖਾਲੀ ਟੇਬਲ ਹੋ ਜਾਂਦਾ, ਸਾਰੇ ਉੱਥੋਂ ਚਲੇ ਜਾਂਦੇ ਨੇ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਅਸੀਂ ਮਰੀਜ਼ਾਂ ਵਾਸਤੇ ਇਹ ਹਸਪਤਾਲ ਖੋਲ੍ਹਿਆ ਕਿ ਪਾਰਟੀਆਂ ਕਰਨ ਵਾਸਤੇ ਇਹ ਹਸਪਤਾਲ ਖੋਲ੍ਹਿਆ? ਇਹ ਸਵਾਲ ਖੜੇ ਹੁੰਦੇ ਨੇ। ਮਰੀਜ਼ ਪਰੇਸ਼ਾਨ ਤੇ ਡਾਕਟਰ ਜਿਹੜੇ ਨੇ ਉਹ ਜਨਮ ਦਿਨ ਦੀਆਂ ਪਾਰਟੀਆਂ। ਇੱਕ ਵਾਰ ਨੂੰ ਖਾਲੀ ਵਿਖਾ ਦਿੰਦੇ ਆ, ਸਾਰਾ ਟੇਬਲ ਬਿਲਕੁਲ ਖਾਲੀ ਪਏ ਨੇ। ਸਿਰਫ ਪੰਜ ਦਸ ਮਿੰਟ ਹੀ ਸਾਨੂੰ ਹੋਏ ਆਏ ਆ ਤੇ ਉਸੇ ਵਕਤ ਸਾਰੇ ਕਿਉਂ ਚਲੇ ਗਏ ਨੇ? ਜੇ ਅਸੀਂ ਜਾਇਜ਼ ਤਰੀਕੇ ਨਾਲ ਇੱਥੇ ਬੈਠੇ ਹਾਂ ਤਾਂ ਅਸੀਂ ਕਿਉਂ ਚਲੇ ਗਏ ਹਾਂ? ਇਹ ਗੱਲ ਕਿਤੇ ਨਾ ਕਿਤੇ ਖੜੀ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਮ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਸਪ੍ਰੀਤ ਕੌਰ।
ਡਾਕਟਰ ਜੀ ਤੁਸੀਂ ਇੱਥੇ?
ਨਹੀਂ, ਮੈਂ ਜੂਨੀਅਰ ਸਹਾਇਕ।
ਅੱਛਾ, ਕੀ ਕਹਿਣਾ ਚਾਹੁੰਦੇ? ਕੀ ਹੈਗਾ ਸੀ ਇੱਥੇ ਅੱਜ ਫੰਕਸ਼ਨ?
ਹਾਂਜੀ।
ਕੀ ਫੰਕਸ਼ਨ ਸੀ ਇੱਥੇ ਅੱਜ?
ਸਰ, ਅਸੀਂ ਕੈਲੰਡਰ ਐਸੋਸੀਏਸ਼ਨ ਯੂਨੀਅਨ ਉਹਨੂੰ ਲਾਂਚ ਕਰਨਾ ਸੀਗਾ ਅੱਜ।
ਕੋਈ ਜਨਮ ਦਿਨ ਕਹਿੰਦਾ ਪਿਆ, ਕੋਈ ਕੈਲੰਡਰ ਕਹਿੰਦਾ ਪਿਆ, ਸਾਰੇ ਦੇ ਬਿਆਨ ਹੀ ਨਹੀਂ ਰਲਦੇ ਪਏ।
ਸਰ, ਇੱਥੇ ਕੋਈ ਮਤਲਬ ਕਿ ਪਰਚਾ ਹੋਵੇ ਦਰਜ ਹੋ ਕੇ ਬਿਆਨ ਲੈਣੇ।
ਹਾਂਜੀ ਹਾਂਜੀ।
ਕੈਲੰਡਰ ਲਾਂਚ ਹੋਇਆ ਭਾਜੀ।
ਸਰ, ਪਰਚਾ ਤਾਂ ਮੈਂ ਕਹਿੰਦਾ ਵੀ ਨਹੀਂ ਪਿਆ, ਮੈਂ ਕਿਹਾ ਆਪਸੇ ਜੇ ਕੋਈ ਬੋਲਦੇ ਪਏ ਤਾਂ ਜਾਇਜ਼ ਤੇ ਬੋਲੋ।
ਹਾਂ, ਕੈਲੰਡਰ ਨਾ ਨਾ ਕੈਲੰਡਰ
ਤੁਹਾਨੂੰ ਲੱਗਦਾ ਕਿ ਆਪਾਂ ਜਾਇਜ਼ ਆ?
ਸਰ, ਪਹਿਲਾਂ ਤੁਸੀਂ ਕਹਿੰਦੇ ਕੇਕ ਕੱਟਿਆ ਨਹੀਂ ਇੱਥੇ, ਪਹਿਲਾਂ ਤੁਸੀਂ ਕਹਿੰਦੇ ਕੇਕ ਕੱਟਿਆ ਨਹੀਂ ਜੀ ਇੱਥੇ।
ਆਪਾਂ ਜਾਇਜ਼ ਆ ਸਰ ਇੱਥੇ? ਆਪਾਂ ਜਾਇਜ਼ ਆ?
ਤਿੰਨ ਵਜੇ ਤੋਂ ਬਾਅਦ ਜਿਹੜੇ ਮੁਲਾਜ਼ਮ,
ਤੇ ਸਰ, ਤਿੰਨ ਵਜੇ ਤੋਂ ਬਾਅਦ ਸਰਕਾਰੀ ਪ੍ਰਾਪਰਟੀ ਹੈ, ਤੁਸੀਂ ਪਾਰਟੀਆਂ ਬਣਾ ਸਕਦੇ ਇੱਥੇ?
ਨਹੀਂ, ਤੁਸੀਂ ਪਹਿਲਾਂ ਕਿਹਾ ਨਾ ਕਿ ਕੇਕ ਕੱਟਿਆ ਨਹੀਂ ਜੀ।
ਮੈਨੂੰ ਤੁਹਾਡੇ ਚੋਂ ਕੋਈ ਇੱਕ ਬੰਦਾ ਸਵਾਲ ਕਰੇ, ਉਹਦੇ ਜਵਾਬ ਦੇ ਦੇਣਾ। ਕਿੰਨੇ ਕਰਨਾ ਤੁਸੀਂ ਡਿਸਾਈਡ ਕਰੋ ਕਿੰਨੇ ਕਰਨਾ।
ਸਰਕਾਰੀ, ਚਲੋ ਮੈਂ ਕਰਦਾ
ਸਰ, ਤੁਸੀਂ ਪਹਿਲਾਂ ਕਿਹਾ ਕਿ ਅਸੀਂ ਕੇਕ ਕੱਟਿਆ ਹੀ ਨਹੀਂ ਜੀ।
ਤੁਸੀਂ ਕਰਨਾ ਕਿ ਉਹਨਾਂ ਨੇ ਕਰਨਾ, ਤੁਸੀਂ ਡਿਸਾਈਡ ਕਰ ਲਓ ਭਾਜੀ।
ਸਰ, ਜਵਾਬ ਤੇ ਸੁਣ ਸੁਣਦੇ ਪਏ ਆ ਤੁਹਾਨੂੰ ਸਵਾਲ ਤੇ ਹੌਲੀ ਆ।
ਮੈਨੂੰ ਸਵਾਲ ਤੁਹਾਡੇ ਚੋਂ ਕਿਹੜਾ ਬੰਦਾ ਪੁੱਛੇਗਾ?
ਸਰ, ਕੀ ਕਹਿਣਾ ਚਾਹੁੰਦੇ ਜੇ, ਇਹ ਪਾਰਟੀ ਜਿਹੜੀ ਆਪਾਂ ਕਰਦੇ ਪਏ ਜਾਇਜ਼ ਹੈ ਸਰਕਾਰੀ ਹਸਪਤਾਲ ਦੇ ਵਿੱਚ ਜਿੱਥੇ ਮਰੀਜ਼ ਥੱਲੇ ਆ, ਜਿੱਥੇ ਮਰੀਜ਼ ਥੱਲੇ ਆ ਤੇ ਉੱਥੇ ਡਾਕਟਰ ਸਾਹਿਬਾਨ ਸਾਰੇ ਲਾਈਨਾਂ ਲਾ ਕੇ ਬੈਠੇ ਪਾਰਟੀਆਂ ਕਰਦੇ ਪਏ, ਜਾਇਜ਼ ਹੈ ਤੁਹਾਡੇ ਹਿਸਾਬ ਨਾਲ?
ਸਰਕਾਰੀ ਹਸਪ ਹਾਂ, ਸਵਾਲ ਪੁੱਛ ਲਓ ਪਹਿਲਾਂ। ਹਸਪਤਾਲ ਦੇ ਸਮੇਂ ਤੋਂ ਬਾਅਦ ਉਹਨਾਂ ਨੇ ਆਪਣੀ ਡਿਊਟੀ ਪੂਰੀ ਕਰਨ ਤੋਂ ਬਾਅਦ, ਈਵਨ ਉਹ ਤੋਂ ਵੀ ਪੰਦਰਾਂ ਵੀਹ ਮਿੰਟ ਬਾਅਦ ਡਾਕਟਰ ਸਾਹਿਬਾਨ ਜਾਂ ਜਿਹੜੀ ਸਾਡੀ ਐਸੋਸੀਏਸ਼ਨ ਦੇ ਮੈਂਬਰ ਜਿਹੜੇ ਇੱਥੇ ਆਏ ਨੇ, ਹੁਣ ਜਦੋਂ ਕਿਸੇ ਦਾ ਡਿਊਟੀ ਟਾਈਮ ਪੂਰਾ ਹੋ ਗਿਆ, ਅਸੀਂ ਉਹਨਾਂ ਨੂੰ ਡਿਊਟੀ ਟਾਈਮ ਤੋਂ ਬਾਅਦ ਜੇਕਰ ਐਸੋਸੀਏਸ਼ਨ ਵਾਸਤੇ ਬੁਲਾਇਆ ਜਾਂ ਇਕੱਠੇ ਹੋਏ ਆ, ਤੇ ਕੀ ਸਾਡਾ ਇੱਕ ਇਨਸਾਨੀਅਤ ਨਾਤੇ ਨੈਤਿਕ ਫਰਜ਼ ਨਹੀਂ ਬਣੇਗਾ?
ਹਾਂਜੀ। ਹੂੰ ਹੂੰ ਜੀ। ਸਰ, ਅਸੀਂ ਤਾਂ ਤੁਹਾਡੇ ਨਾਲ ਇਕੱਠੇ ਹੋਣ ਵਾਸਤੇ ਆਏ ਸੀ, ਪਰ ਸਾਨੂੰ ਵੇਖ ਕੇ ਚਲੇ ਕਿਉਂ ਗਏ ਸਾਰੇ ਜਣੇ? ਇੱਕ ਮਿੰਟ ਦੇ ਵਿੱਚ ਨਿਕਲ ਗਏ ਸਾਰੇ ਜਣੇ।
ਸਰ, ਉਹਨਾਂ ਨੇ ਤੇ ਚਾਹ ਪਾਣੀ ਆਪਣਾ ਪੀ ਲਿਆ ਤੇ ਚਲੇ ਗਏ।
ਕੇਕ ਕੇਕ ਸਾਰਾ ਸਮਾਨ ਤੇ ਅੰਦਰ ਅੱਧਾ ਉਤਰ ਹੀ ਪਿਆ, ਅੰਦਰ ਕੇਕ ਵੀ ਪਏ, ਸਭ ਕੁਝ ਪਿਆ।
ਦੇਖੋ, ਤਿੰਨ ਵਜੇ ਤੋਂ ਬਾਅਦ ਬਹੁਤ ਸਾਰੇ ਮੁਲਾਜ਼ਮ ਡਾਕਟਰ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ।
ਜੀ।
ਅਸੀਂ ਇਹ ਤੇ ਕਹਿ ਨਹੀਂ ਸਕਦੇ ਕਿ ਨਹੀਂ ਜੀ, ਤੁਸੀਂ ਕਿਉਂ ਚਲੇ ਗਏ ਘਰ।
ਬਹੁਤ ਸਾਰਾ ਸਟਾਫ ਜਿਹੜਾ ਉਹ ਘਰੋਂ ਇੱਥੋਂ ਮਤਲਬ ਡਿਊਟੀ ਤਿੰਨ ਵਜੇ ਤੋਂ ਬਾਅਦ ਚਲਾ ਗਿਆ। ਹੁਣ ਤਿੰਨ ਵਜੇ ਤੋਂ ਬਾਅਦ ਅਸੀਂ ਜਿਹੜਾ ਸਮਾਨ ਸੀ, ਇਹ ਤੇ ਕਹਿ ਨਹੀਂ ਸਕਦੇ ਕਿ ਨਹੀਂ ਜੀ, ਇਹ ਵੀਹ ਜਣਿਆਂ ਨੇ ਹੀ ਆਉਣਾ ਤੇ ਆਪਾਂ ਵੀਹਾਂ ਦਾ ਹੀ ਸਮਾਨ ਖੜੀਏ।
ਪਰ ਜੇਕਰ ਸਰ ਅਸੀਂ ਗੱਲ ਕਰੀਏ, ਜਦੋਂ ਅਸੀਂ ਇੱਥੇ ਪਹੁੰਚੇ, ਸਾਰੇ ਡਾਕਟਰ ਆਪਣੀ ਆਪਣੀ ਸੀਟ ਤੇ ਬੈਠੇ ਸੀ।
ਨੈਚੁਰਲੀ
ਜਦੋਂ ਮੀਡੀਆ ਇੱਥੇ ਪਹੁੰਚਿਆ ਤਾਂ ਨਾਲ ਹੀ ਉੱਠਣਾ ਚਾਲੂ ਹੋ ਗਏ ਨੇ।
ਉਸੇ ਵੇਲੇ ਸਾਰਿਆਂ ਨੂੰ ਕੰਮ ਪੈ ਗਿਆ।
ਨਹੀਂ, ਮੇ ਦੇਖੋ,
ਕਾਰਨ ਕੀ ਹੈ? ਜੇਕਰ ਤੁਸੀਂ ਆਪਣੀ ਮੀਟਿੰਗ ਕਰ ਰਹੇ ਸੀ ਸਰ, ਉਹਨਾਂ ਨੂੰ ਬਹਿਣਾ ਚਾਹੀਦਾ ਸੀ ਨਾ ਫਿਰ ਇਸ ਜਗ੍ਹਾ।
ਨਹੀਂ, ਮੀਟਿੰਗ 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 ਤੇ ਜਿਹੜੀ ਹੈ ਉਹ ਪੰਦਰਾਂ ਵੀਹ ਮਿੰਟ ਦੇ ਉੱਤੇ ਫੋਟੋ ਦੀ, ਮਤਲਬ ਕਿ ਕੈਲੰਡਰ ਵਾਸਤੇ ਹੀ ਹੈ ਨਾ ਮੇਨ, ਤੇ ਉਹ ਸਬਬ ਜਿਹੜਾ ਵਾ ਉਹ ਬਣਾਤਾ ਜਾਂਦਾ ਵੀ ਜਿਹੜਾ ਬੰਦਾ ਹੁਣ ਤਿੰਨ ਵਜੇ ਤੱਕ ਆਪਣੀ ਡਿਊਟੀ ਤੇ ਬੈਠਾ ਹੈ, ਉਹਨੇ ਤਿੰਨ ਵਜੇ ਤੋਂ ਬਾਅਦ ਨੈਚੁਰਲੀ ਉਹਨੂੰ ਭੁੱਖ ਲੱਗੀ ਹੈ।
ਮੀਟਿੰਗ ਤੇ ਆਪਾਂ ਅਟੈਂਡ ਕਰਨ ਆਏ ਸੀ ਤੇ ਬਾਅਦ ਚੋਂ ਪਤਾ ਲੱਗਾ ਜਨਮ ਦਿਨ ਦੀ ਪਾਰਟੀ ਹੈ।
ਸਾਡਾ ਇੱਕ ਇਨਸਾਨੀਅਤ ਨਾਤੇ ਨੈਤਿਕ ਫਰਜ਼ ਹੈਗਾ ਕਿ ਜਿਹੜਾ ਬੰਦਾ ਆਇਆ, ਅਸੀਂ ਉਹਨੂੰ ਕਹੀਏ ਕਿ ਕੋਈ ਚਾਹ, ਕੌਫੀ, ਪਕੌੜੇ ਤੁਸੀਂ ਕੁਛ ਖਾਣੇ ਆ, ਕਿ ਜਾਂ ਉਹਨੂੰ ਅਸੀਂ ਭੁੱਖੇ ਰੱਖੀ ਰੱਖਾਂਗੇ?
ਮਰੀਜ਼ ਮਰੀਜ਼ ਇੱਥੇ ਆਣਗੇ ਸਾਰੇ, ਉਹਨਾਂ ਨੂੰ ਵੀ ਖਵਾਓਗੇ ਸਾਰੇ ਜਿਹੜੇ ਇੱਥੇ ਘਰੇ ਬੈਠੇ?
ਨਹੀਂ, ਜਿਨ੍ਹਾਂ ਦੀ ਡਿਊਟੀ ਹੈ, ਜਿਨ੍ਹਾਂ ਦੀ ਡਿਊਟੀ ਹੈ, ਉਹ ਆਪਣੀ ਡਿਊਟੀਆਂ ਤੇ ਮੌਜੂਦ ਨੇ। ਜੇ ਇਸ ਵਕਤ ਐਮਰਜੈਂਸੀ ਚੱਲ ਰਹੀ, ਡਿਊਟੀ ਉਹਨਾਂ ਦੀ ਸੀ ਤਿੰਨ ਵਜੇ ਤੱਕ, ਤੇ ਤਿੰਨ ਵਜੇ ਤੋਂ ਬਾਅਦ ਮੈਨੂੰ ਇੱਕ ਗੱਲ ਦੱਸੋ, ਅਸੀਂ ਸਾਢੇ ਤਿੰਨ ਵਜੇ
ਅੱਛਾ, ਮੈਂ ਦੋ ਲਫ਼ਜ਼ਾਂ ਸਿੱਧ ਚਲੋ ਆਪਾਂ ਲੰਬੀ ਗੱਲ ਕੀ ਕਰਨੀ, ਸਿੱਧੇ ਲਫ਼ਜ਼ਾਂ ਦੱਸੋ, ਤੁਹਾਡੇ ਸਾਹਮਣੇ ਬਿਲਕੁਲ ਜਾਇਜ਼ ਹੈ ਜਾਂ ਨਹੀਂ?
ਨਹੀਂ, ਮੇਰੀ ਗੱਲ ਸੁਣੋ ਜੀ, ਸਾਡਾ ਜੇ ਮੈਂ ਦੱਸਦਾ, ਜੇਕਰ ਇਹ ਕੰਮ ਡਿਊਟੀ ਸਮੇਂ ਦੌਰਾਨ ਹੋਵੇ ਤਾਂ ਇਹ ਜਾਇਜ਼ ਨਹੀਂ ਹੈ, ਲੇਕਿਨ ਜਦੋਂ ਡਿਊਟੀ ਸਮੇਂ ਤੋਂ ਬਾਅਦ ਜਦੋਂ ਉਹ ਕੋਈ ਬੈਠੇ ਨੇ, ਆਪਣੀ ਮੀਟਿੰਗ ਵਾਸਤੇ ਬੈਠੇ ਨੇ, ਕਿਸੇ ਮਰੀਜ਼ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ।
ਬਸ ਦੋ ਦੋ ਲਫ਼ਜ਼ਾਂ ਦੀ ਗੱਲ ਹੋ ਵਰਨਾ ਜਾਇਜ਼। ਪਰ ਸਰ, ਤੁਸੀਂ ਕਹਿੰਦੇ ਪਏ ਮੇਰਾ ਜਨਮ ਦਿਨ ਮਨਾ ਰਹੇ ਆ, ਸਾਰੇ ਤੁਹਾਡੇ ਬੰਦੇ ਕਹਿ ਰਹੇ ਜਨਮ ਦਿਨ ਮਨਾ ਰਹੇ ਆ, ਮੀਟਿੰਗ ਤੇ ਵੱਖਰੀ ਕਹਿੰਦੇ ਪਏ ਜਨਮ ਦਿਨ ਦਾ ਪਹਿਲਾਂ ਕਹਿੰਦੇ ਪਏ ਸਾਰੇ
ਪਰ ਤੁਸੀਂ ਕਹਿ ਰਹੇ ਹੋ ਕੈਲੰਡਰ ਦੀ ਪਾਰਟੀ ਚੱਲ ਰਹੀ ਹੈ।
ਭਾਜੀ, ਕੈਲੰਡਰ ਲਾਂਚ ਕੀਤਾ ਗਿਆ, ਕੈਲੰਡਰ ਦੀ ਪਾਰਟੀ।
ਜਣੇ ਵੀ ਤੁਹਾਡਾ ਜਨਮ ਦਿਨ ਹੈ ਤੇ ਨਾਲ ਹੀ ਜਨਮ ਦਿਨ ਹੀ ਮਨਾਤਾ
ਮੇਰਾ ਮੇਰਾ ਮੈਂ ਦੇਖੋ, ਮੈਂ ਸਰਕਾਰੀ ਮੁਲਾਜ਼ਮ ਹਾਂ, ਮੇਰੀ ਮੇਰੀ ਸਰਕਾਰ ਦੇ ਕੋਲ ਮੇਰੀ ਡੇਟ ਆਫ ਬਰਥ ਹੋਏਗੀ ਤੇ ਮੇਰਾ ਤਾਂ ਜਨਮ ਦਿਨ ਹੀ ਨਹੀਂ ਹੈ।
ਜੀ। ਜੀ, ਤੇ ਫਿਰ ਤੁਹਾਡੇ ਬੰਦੇ ਕਿਉਂ ਕਹਿ ਰਹੇ? ਤੁਹਾਡਾ ਨਾਮ ਕੀ ਸਰ?
ਨਾ ਨਾ ਨਾ, ਮੇਰਾ ਨਾਮ ਗੁਰਮੀਤ ਸਿੰਘ।
ਤੁਹਾਡਾ ਨਾਮ ਕੀ ਹੈ? ਗੁਰਮੀਤ ਸਿੰਘ। ਤੁਹਾਡੇ ਫਿਰ ਉਹ ਡਾਕਟਰ ਝੂਠੇ, ਫਿਰ ਉਹ ਸਸਪੈਂਡ ਹੋਣੇ ਚਾਹੀਦੇ ਜੇ ਉਹ ਗਲਤ ਕਹਿੰਦੇ ਪਏ, ਝੂਠ ਬੋਲਦੇ ਪਏ ਤੁਹਾਡੇ ਨਾਲ।
ਨਹੀਂ, ਮੈਨੂੰ ਨਹੀਂ ਪਤਾ ਜੀ ਤੁਹਾਨੂੰ ਕਿਸੇ ਡਾਕਟਰ ਨੇ ਕੀ ਕਿਹਾ ਹੋਵੇਗਾ, ਤੁਸੀਂ ਜਾਣ ਦਿਓ।
ਤੁਹਾਡੇ ਸਾਰੇ ਡਾਕਟਰ ਕਹਿੰਦੇ ਪਏ ਸਰ।
ਤੁਸੀਂ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ।
ਸਰ, ਕੈਮਰੇ 'ਚ ਰਿਕਾਰਡ ਹੈਗਾ, ਉਹ ਤੁਸੀਂ ਵੀ ਦੇਖਣਾ, ਸਾਰਿਆਂ ਨੇ ਦੇਖਣਾ ਹੈ ਨਾ
ਤੁਸੀਂ ਉਹ ਤੁਸੀਂ ਤੁਸੀਂ ਡਿਸਾਈਡ ਡਿਸਾਈਡ ਕਰ ਲੈਣਾ, ਕੋਈ ਗੱਲ ਨਹੀਂ। ਤੁਹਾਡਾ ਕੈਮਰਾ ਨਹੀਂ ਝੂਠ ਬੋਲੇਗਾ।
ਅੱਛਾ ਸਰ, ਸਰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡਾ ਜਨਮ ਦਿਨ ਹੈ ਸਰ, ਸਾਡੇ ਸਾਡੇ ਵੱਲੋਂ ਬਹੁਤ।
ਹੁਣ ਤੁਹਾਡੇ ਤੁਹਾਡੇ ਕੋਲੋਂ ਹੁਣ ਤੁਹਾਡੇ ਤੁਹਾਡਾ ਮੇਰਾ ਅੱਜ ਜਨਮ ਦਿਨ ਨਹੀਂ ਹੈ ਭਾਜੀ।
ਦੱਸ ਦਿਓ ਫਿਰ ਕਲੀਅਰ ਤਰੀਕ ਆਪਣੀ।
ਮੈਂ ਕਿਉਂ ਦੱਸਾਂ? ਮੈਨੂੰ ਮੇਰੀ ਗੱਲ ਸੁਣ, ਸਰਕਾਰ ਨੂੰ ਪਤਾ, ਸਰਕਾਰ ਦੇ ਕੋਲ ਮੇਰੀ ਸਰਵਿਸ ਬੁੱਕ ਹੈ, ਸਰਕਾਰ ਦੇ ਕੋਲ ਮੇਰੀ ਸਰਵਿਸ ਬੁੱਕ ਹੈ।
ਨਾ ਦੱਸੋ ਫਿਰ, ਹੈਗਾ ਨਾ ਸਾਰਾ ਕੁਝ। ਫਿਰ ਆਪਾਂ ਫਿਰ ਉਦੋਂ ਜਨਮ ਦਿਨ ਦੀ ਵਧਾਈ ਦੇਵਾਂਗੇ ਜਦੋਂ ਹੋਏਗਾ। ਸੋ ਧੰਨਵਾਦ। ਇਹ ਸਾਡੇ ਡਾਕਟਰ ਸਾਹਿਬ ਸੀ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਰੀ ਗੱਲਾਂ ਦੇ ਜਵਾਬ ਦਿੱਤੇ ਆ, ਤਾਂ ਖੁਸ਼ੀ ਦੀ ਗੱਲ ਹੈ, ਜਵਾਬ ਦੇਣਾ ਵੀ ਚਾਹੀਦਾ, ਜਵਾਬ ਜਿਹੜੇ ਬਣਦਾ ਵੀ ਆ, ਕਿਉਂਕਿ ਜੇਕਰ ਮੀਡੀਆ ਇੱਥੇ ਪਹੁੰਚੀ ਤੇ ਜਵਾਬ ਲੈਣ ਵਾਸਤੇ ਪਹੁੰਚੀ ਆ। ਤਾਂ ਇੱਧਰ ਦੇਖ ਲਓ, ਹੁਣ ਸਾਰਾ ਟੇਬਲ ਖਾਲੀ, ਇਹ ਸਿਰਫ ਹੁਣ ਮੀਡੀਆ ਵਾਲੇ ਆ ਦੋ ਤਿੰਨ ਜਾਣੇ ਜਿਹੜੇ ਰਹਿ ਗਏ ਇੱਥੇ, ਬਾਕੀ ਸਾਰੇ ਇੱਥੇ ਬਿਲਕੁਲ ਦੇ ਬਿਲਕੁਲ। ਇਹ ਇੱਕ ਗੁਰਮੀਤ ਸਿੰਘ ਨਾਂ ਦਾ ਸੀ, ਦੂਸਰੇ ਇੱਥੇ ਮੈਨੂੰ ਪਤਾ ਲੱਗਾ ਸੀ ਕਿ ਛੇ ਤੋਂ ਸੱਤ ਜਣਿਆਂ ਦਾ ਬਰਥਡੇ ਸੀ। ਆਜੋ ਇੱਥੇ ਡੱਬੇ ਆਹ ਦੇਖੋ ਜੀ, ਇੱਕ ਆਹ ਦੇਖੋ ਜੀ, ਇੱਕ ਆਹ ਬਰਥਡੇ ਜੇ, ਇੱਕ ਮਿੰਟ ਆਹ ਚੈੱਕ ਕਰੋ ਜੀ। ਇਹ ਹੁਣ ਇੱਕ ਮਨਿੰਦਰ ਜੀ ਦਾ ਜਨਮ ਦਿਨ ਹੈਗਾ ਜੀ ਇੱਥੇ, ਇੱਕ ਆ ਮਨਿੰਦਰ ਹੈ, ਇੱਕ ਗੁਰਮੀਤ ਤੇ ਉਹਨਾਂ ਨੇ ਮੂੰਹੋਂ ਦੱਸਿਆ ਬੜੇ ਜਾਣਿਆਂ ਨੇ, ਇੱਕ ਹੈ ਮਨਿੰਦਰ ਹੈ, ਦੂਸਰਾ ਕੇਕ ਇਹ ਪਿਆ, ਤੀਸਰਾ ਕੇਕ ਜਿਹੜਾ ਵਾ ਜਿਹੜਾ ਲੈ ਕੇ ਜਾਂਦੇ ਆ, ਸ਼ੋਰਟਸ ਵੀ ਤੁਹਾਨੂੰ ਅਸੀਂ ਦਿਖਾਏ ਆ ਜਿਹਦੇ ਵਿੱਚ ਕੇਕ ਲੈ ਕੇ ਜਾਂਦੇ ਪਏ ਲੋਕ। ਤਾਂ ਇਹ ਖਾਸ ਤਰੀਕਾ ਤਾਂ ਬਿਲਕੁਲ ਇਹ ਅੰਮ੍ਰਿਤਸਰ ਦੀ ਮੈਨੂੰ ਜਿਹੜਾ ਪਤਾ ਲੱਗਾ ਸੀ, ਬਾਕੀ ਪਤਾ ਕੋਈ ਨਹੀਂ ਆ। ਇੱਕ ਆ ਡੱਬਾ ਜੇ, ਇੱਕ ਆ ਦੋ ਤਿੰਨ ਡੱਬੇ ਉਹ ਪਏ ਜੇ ਤੇ ਦੋ ਬੈਕ ਸਾਈਡ ਦੇ ਉੱਤੇ, ਸੱਤ ਜਣਿਆਂ ਦਾ ਦੱਸਿਆ ਜਾ ਰਿਹਾ ਸੀ ਕਿ ਜਨਮ ਦਿਨ ਇੱਥੇ ਹੈਗਾ। ਪਰ ਵੱਡੀ ਗੱਲ ਇੱਥੇ ਇਹ ਖੜੀ ਹੁੰਦੀ ਪਈ ਹੈ ਕਿ ਜੇਕਰ ਜਨਮ ਦਿਨ ਮਨਾਇਆ ਜਾਂਦਾ ਤੇ ਜਨਮ ਦਿਨ ਮਨਾਉਣਾ ਨਹੀਂ ਚਾਹੀਦਾ ਸੀ, ਕਿਉਂਕਿ ਇਹ ਸਰਕਾਰੀ ਪ੍ਰਾਪਰਟੀ ਹੈ, ਸਰਕਾਰ ਨੇ ਹਸਪਤਾਲ ਦਿੱਤੇ ਨੇ ਤਾਂ ਲੋਕਾਂ ਮਰੀਜ਼ਾਂ ਦਾ ਖਾਸ ਧਿਆਨ ਰੱਖਣ ਵਾਸਤੇ। ਤੇ ਜੇਕਰ ਅਸੀਂ ਇੱਥੇ ਪਾਰਟੀਆਂ ਕਰਦੇ ਹਾਂ, ਜਨਮ ਦਿਨ ਮਨਾਉਂਦੇ ਹਾਂ, ਤਾਂ ਫਿਰ ਸਰਕਾਰ ਦੇ ਵੱਲੋਂ ਜਾਂਚ ਪੂਰੀ ਕਰਨ ਤੋਂ ਬਾਅਦ ਐਕਸ਼ਨ ਲੈਣਾ ਚਾਹੀਦਾ। ਤੇ ਜੇ ਵਾਕਿਆ ਇੱਥੇ ਕੋਈ ਮੀਟਿੰਗ ਹੈ ਤਾਂ ਫਿਰ ਜਾਇਜ਼ ਹੈ, ਪਰ ਇਹ ਵੀ ਮੀਟਿੰਗ ਦਾ ਤਰੀਕਾ ਨਹੀਂ ਹੈ ਕਿ ਹਰ ਸਾਰੇ ਡਾਕਟਰ ਦੇ ਕੁਰਸੀਆਂ 'ਤੇ ਬੈਠੇ ਕਿਤੇ ਨਾ ਕਿਤੇ ਕੋਈ ਫੂਡ ਦੀ ਜਿਹੜੀ ਸਪਲਾਈ ਇਹਨਾਂ ਨੂੰ ਸਾਰਿਆਂ ਨੂੰ ਜਾਂਦੀ ਪਈ, ਉਹ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜ੍ਹੇ ਕਰਦੀ ਪਈ ਹੈ। ਸਾਡਾ ਮਤਲਬ ਇਹ ਨਹੀਂ ਹੈ ਕਿ ਅਸੀਂ ਕਿਸੇ ਡਾਕਟਰ ਦਾ, ਕਿਸੇ ਨਰਸ ਦਾ, ਕਿਸੇ ਦਾ ਅਸੀਂ ਦਿਲ ਦੁਖਾਈਏ। ਸਾਡਾ ਮਤਲਬ ਇਹ ਹੈ ਕਿ ਜੇਕਰ ਸਰਕਾਰੀ ਪ੍ਰਾਪਰਟੀ ਹੈ ਤਾਂ ਉੱਥੇ ਜਨਮ ਦਿਨ ਮਨਾਉਣਾ, ਉੱਥੇ ਪਾਰਟੀਆਂ ਮਨਾਉਣੀਆਂ ਜਾਇਜ਼ ਹੈ ਜਾਂ ਫਿਰ ਨਹੀਂ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।